ਸੋਮਵਾਰ ਤੇ ਅਗਰ ਮੰਗਲਵਾਰ ਦੀ ਬੀਤੀ ਰਾਤ Manoranjankalia ਦੇ ਘਰ ਵਿਖੇ ਜਿਹੜਾ GrenadeAttack ਹੁੰਦਾ, ਉਹਦੇ ਵਿੱਚ ਇੱਕ ਸੁਪਰ ਐਕਸਕਲੂਸਿਵ ਜਿਹੜੀ ਹੈ ਕਿ ਉਹ CCTV footage ਸਾਹਮਣੇ ਆਈ ਹੈ। ਮਗਰ ਮੇਰੇ ਤੁਸੀਂ ਇਸ ਵਕਤ ਰੇਲਵੇ ਸਟੇਸ਼ਨ ਵੇਖ ਪਾ ਰਹੇ ਹੋਵੋਗੇ, ਕਿਉਂਕਿ ਰੇਲਵੇ ਸਟੇਸ਼ਨ ਦੇ ਨਾਲ ਹੀ ਸੰਬੰਧਿਤ ਜਿਹੜੀ ਹੈ ਕਿ ਇੱਕ ਨਵੀਂ ਜਿਹੜੀ ਵੀਡੀਓ ਜਿਹੜੀ ਸਾਹਮਣੇ ਆਈ ਹੈ, ਉਸ ਦੇ ਵਿੱਚ ਸ਼ਾਦਰ ਅਲੀ, ਜਿਸ ਦਾ ਅਸੀਂ ਸਵੇਰ ਤੋਂ ਜ਼ਿਕਰ ਕਰ ਰਹੇ ਸੀਗੇ, ਜਿਹਦੀਆਂ ਵੀਡੀਓ ਵੀ ਤੁਸੀਂ PTC news ਤੇ ਦੇਖੀਆਂ ਸੀਗੀਆਂ ਕਿ ਉਹ ਕਿਸ ਤਰੀਕੇ ਦੇ ਨਾਲ ਜਿਹੜਾ ਹੈ ਕਿ ਘਟਨਾ ਨੂੰ ਅੰਜਾਮ ਦੇਣ ਤੋਂ ਬਾਅਦ ਉਹ ਰੇਲਵੇ ਸਟੇਸ਼ਨ ਤੇ ਪਹੁੰਚਦਾ ਵਾ। ਹੁਣ ਮੈਂ ਤੁਹਾਨੂੰ ਇਸ CCTV ਦੇ ਬਾਬਤ ਜਿਹੜੀ ਹੈ ਕਿ ਉਹ ਜਾਣਕਾਰੀ ਦੇਣਾ, ਜੋ CCTV ਇਸ ਵਕਤ ਚੱਲ ਰਹੀ ਹੈ। ਇਹ ਦੱਸਿਆ ਜਾ ਰਿਹਾ ਹੈ ਕਿ ਮੰਗਲਵਾਰ ਦੀ ਤੜਕਸਾਰ ਸਵੇਰੇ 3:30 ਤੋਂ 3:45 ਵਜੇ ਤੱਕ ਦੀ ਜਿਹੜੀ ਹੈ ਇਹ CCTV ਹੈ, ਜਦੋਂ ਇੰਟਰਸਿਟੀ ਐਕਸਪ੍ਰੈਸ ਟ੍ਰੇਨ ਫੜ ਕੇ ਜਿਹੜਾ ਹੈ ਕਿ ਸ਼ਾਦਰ ਅਲੀ Jalandhar ਤੋਂ ਜਿਹੜਾ ਹੈ ਕਿ ਉਹ ਅੱਗੇ ਆਪਣੀ ਮੰਜ਼ਿਲ ਵੱਲ ਜਿਹੜਾ ਰਵਾਨਾ ਹੁੰਦਾ ਵਾ। ਹੁਣ ਮੈਂ ਥੋੜਾ ਜਿਹਾ ਵਿਸਤਾਰ 'ਚ ਤੁਹਾਨੂੰ ਇਹ ਘਟਨਾ ਦੇ ਪਿੱਛੇ ਲੈ ਕੇ ਚੱਲਦਾ ਵਾਂ ਕਿ Manoranjankalia ਦੇ ਘਰ ਵਿਖੇ ਜਿਹੜਾ ਹੈ ਕਿ 1:03 ਦੇ ਆਸ-ਪਾਸ ਜਿਹੜਾ ਦੱਸਿਆ ਹੈ ਕਿ ਇਹ ਗ੍ਰਨੇਡ ਸੁੱਟਦੇ ਨੇ। ਉਸ ਤੋਂ ਬਾਅਦ ਜਿਹੜਾ ਕਿ ਇਸੇ ਰੇਲਵੇ ਸਟੇਸ਼ਨ ਦੇ ਜਿਹੜਾ ਹੈ ਕਿ ਸੱਜੇ ਪਾਸੇ ਜਿਹੜਾ ਹੈ ਕਿ ਉਹ ਜਾਂਦੇ ਨੇ ਤੇ ਈ ਰਿਕਸ਼ਾ ਤੋਂ ਥੱਲੇ ਜਦੋਂ ਉਤਰਦਾ ਵਾ ਸ਼ਾਦਰ ਅਲੀ, ਉਸ ਦੇ ਨਾਲ ਸਤੀਸ਼, ਜੋ ਕਿ ਈ ਰਿਕਸ਼ਾ ਚਾਲਕ ਹੈ, ਜੋ ਪਹਿਲਾਂ ਤੋਂ ਹੀ ਪੰਜਾਬ ਪੁਲਿਸ ਤੇ Jalandhar ਪੁਲਿਸ ਦੀ ਗ੍ਰਿਫਤ ਦੇ ਵਿੱਚ ਹੈ, ਉਸ ਤੇ ਜਿਹੜਾ ਕਿ ਬਾਹਰ ਖੜਾ ਹੋ ਕੇ ਰਕਸ਼ੇ ਦੇ ਜਿਹੜਾ ਹੈ ਕਿ ਸ਼ਾਦਰ ਅਲੀ ਕਿ ਇਸ ਮਾਮਲੇ ਦੇ ਵਿੱਚ ਘਟਨਾ ਨੂੰ ਅੰਜਾਮ ਦਿੱਤਾ, ਉਹ ਆਪਣੇ ਕੱਪੜੇ ਬਦਲਦਾ ਹੈ ਤੇ ਇਸੇ ਰਸਤੇ ਤੋਂ ਹੁੰਦਿਆਂ ਹੋਇਆ ਦੱਸਿਆ ਜਾਂਦਾ ਹੈ ਕਿ ਉਹ ਪਲੇਟਫਾਰਮ ਨੰਬਰ 2 ਤੇ ਪਹੁੰਚਦਾ ਵਾ। ਉਸ ਤੋਂ ਬਾਅਦ ਜਿਹੜਾ ਹੈ ਕਿ ਕੁਝ ਕੁ ਦੇਰ ਸਮਾਂ ਉੱਥੇ ਉਹ ਟਹਿਲਦਾ ਵਾ, ਫਿਰ ਉਹ ਪਲੇਟਫਾਰਮ ਨੰਬਰ 3 ਤੇ ਚੱਲ ਜਾਂਦਾ ਵਾ। ਪਰ ਜਿਸ ਤਰੀਕੇ ਨਾਲ ਤੁਸੀਂ CCTV ਦੇ ਵਿੱਚ ਇਸ ਵਕਤ ਸ਼ਾਦਰ ਅਲੀ ਨੂੰ ਆਰਾਮ ਦੇ ਨਾਲ ਘੁੰਮਦੇ ਹੋਏ ਦੇਖ ਪਾ ਰਹੇ ਹੋ, ਤੁਸੀਂ ਵੇਖ ਸਕਦੇ ਹੋ ਕਿ ਕਿਸ ਤਰੀਕੇ ਦਾ ਨਿਸ਼ਚਿੰਤ ਹੋ ਕੇ ਏਡੀ ਵੱਡੀ ਘਟਨਾ ਨੂੰ ਜਿਹੜਾ ਹੈ ਕਿ ਅੰਜਾਮ ਦੇਣ ਤੋਂ ਬਾਅਦ ਉਹ ਬੇਖੌਫ ਤਰੀਕੇ ਦੇ ਨਾਲ ਜਿਹੜਾ ਹੈ ਕਿ ਇੱਥੋਂ ਤੁਰਿਆ ਜਾਂਦਾ ਵਾ। ਜਦੋਂ ਹੀ ਉਹ ਟ੍ਰੇਨ ਦਾ ਇੰਤਜ਼ਾਰ ਕਰਦਾ ਵਾ ਤੇ ਉਹ ਟ੍ਰੇਨ ਦੇ ਵਿੱਚ ਬੈਠ ਕੇ ਚੱਲ ਜਾਂਦਾ ਵਾ। ਹੁਣ ਮੈਂ ਤੁਹਾਨੂੰ ਲੈ ਕੇ ਚੱਲਦਾ ਜਾਂਚ ਵੱਲ ਕਿ ਜਾਂਚ ਇਸ ਵਕਤ ਕਿੱਥੇ ਤੱਕ ਪਹੁੰਚੀ ਹੈ। ਸੂਤਰ ਇਹ ਦੱਸਦੇ ਨੇ NIA ਦੀਆਂ ਟੀਮਾਂ ਜਿਹੜੀਆਂ ਨੇ ਉਹ ਯੂਪੀ ਦੇ ਵਿੱਚ ਜਿਹੜਾ ਕਿ ਉਹ ਛਾਪੇਮਾਰੀ ਕਰਦੀਆਂ ਪਈਆਂ ਨੇ। ਹਾਲਾਂਕਿ ਮੇਰਠ ਤੋਂ ਵੀ ਜਿਹੜਾ ਕਿ ਕੁਝ ਲੋਕਾਂ ਨੂੰ ਰਾਉਂਡ ਅਪ ਕੀਤਾ ਗਿਆ, ਪਰ ਤਾਰ ਜਿਹੜੇ ਜੁੜਦੇ ਨੇ ਉਹ ਇੰਟਰਸਿਟੀ ਐਕਸਪ੍ਰੈਸ ਟ੍ਰੇਨ ਦੇ ਨਾਲ ਜੁੜਦੇ ਨੇ। ਕਾਰਨ ਇਹ ਹੈ ਕਿ ਜਿਹੜਾ ਸ਼ਾਦਰ ਅਲੀ ਹੈ, ਇਹ ਟ੍ਰੇਨ ਫੜ ਕੇ ਜਿਹੜਾ ਇੰਟਰਸਿਟੀ ਉਹ ਜਾਂਦਾ ਵਾ ਅਗਲੀ ਮੰਜ਼ਿਲ ਨੂੰ। ਇੰਟਰਸਿਟੀ ਟ੍ਰੇਨ ਦਾ ਜਿਹੜਾ ਰੂਟ ਹੈ, ਲੁਧਿਆਣੇ ਤੋਂ ਹੁੰਦਾ ਹੋਇਆ ਉਹ ਅੱਗੇ ਮੇਰਠ ਦੇ ਰਸਤੇ ਜਿਹੜਾ ਹੈ ਕਿ ਅੱਗੇ ਆਪਣੀ ਉਹ ਮੰਜ਼ਿਲ ਵੱਲ ਜਾਂਦੀ ਹੈ। ਹਾਲਾਂਕਿ ਸਹਾਰਨਪੁਰ ਵੀ ਰਸਤੇ ਜਿਹੜਾ ਕਿ ਇਹ ਟ੍ਰੇਨ ਹੋ ਕੇ ਜਾਂਦੀ ਹੈ। ਸਾਰਾ ਓਵਰਆਲ ਜੋ ਸਿਨੈਰੀਓ ਹੈ, ਜੋ ਉਹਦਾ ਰੂਟ ਹੈ ਸ਼ਾਦਰ ਅਲੀ ਦਾ, ਉਹ ਇਸੇ ਰੇਲਵੇ ਸਟੇਸ਼ਨ ਤੋਂ ਹੀ ਸ਼ੁਰੂ ਹੁੰਦਾ ਹੈ, ਜਿੱਥੇ ਉਹ ਗ੍ਰਨੇਡ ਸੁੱਟਣ ਦੀ ਘਟਨਾ ਤੋਂ ਬਾਅਦ Manoranjankalia ਦੇ ਨਿਵਾਸ ਤੋਂ ਨਿਕਲਦਾ ਹੋਇਆ ਜਿਹੜਾ ਰੇਲਵੇ ਸਟੇਸ਼ਨ ਆਂਦਾ, ਉਸ ਤੋਂ ਬਾਅਦ ਅੱਗੇ ਜਿਹੜੀ ਆਪਣੀ ਮੰਜ਼ਿਲ ਵੱਲ ਚੱਲ ਜਾਂਦਾ ਹੈ। ਕੈਮਰਾ ਪਰਸਨ ਜਗਰੂਪ ਦੇ ਨਾਲ ਪ੍ਰਭਮੀਤ ਸਿੰਘ, PTC news, Jalandhar.